ਚਮਕੀਲਾ ਆਪਣੇ ਚਾਹੁਣ ਵਾਲਿਆਂ ਦੀ ਕਿੰਨੀ ਇੱਜ਼ਤ ਕਰਦਾ ਸੀ ਤੇ ਕਿੰਨਾ ਕਹਿਣਾ ਮੰਨਦਾ ਸੀ, ਅੱਜ ਮੈਂ ਤੁਹਾਨੂੰ ਦੱਸਦਾ। ਇੱਕ ਪਿੰਡ 'ਚ ਖਾੜਾ ਲੱਗਾ ਹੋਇਆ ਸੀਗਾ। ਖਾੜਾ ਪੂਰਾ ਮਗਿਆ ਤੇ ਇੱਕ ਬੰਦੇ ਨੇ ਕੋਈ ਕਿਸੇ ਪੁਰਾਣੇ ਗੀਤ ਦੀ ਫਰਮਾਇਸ਼ ਕਰਤੀ। ਕਹਿੰਦਾ, "ਬਾਈ, ਮੈਂ ਤਾਂ ਆਹ ਹੀ ਗੀਤ ਸੁਣਨਾ।" ਹੁਣ ਜੇ ਕੋਈ ਹੋਰ ਕਲਾਕਾਰ ਹੁੰਦਾ, ਉਹਨੇ ਕਹਿਣਾ, "ਭਰਾਵਾ, ਤੈਨੂੰ ਕਿੱਥੋਂ ਸੁਣਾ ਦਈਏ, ਮੈਨੂੰ ਤਾਂ ਆਪ ਨਹੀਂ ਆਉਂਦਾ, ਮੈਨੂੰ ਨਹੀਂ ਚੇਤਾ ਹੈਗਾ।" ਕਹਿੰਦੇ ਚਮਕੀਲਾ ਕਹਿੰਦਾ, "ਕੱਢੋ ਡਾਇਰੀਆਂ, ਆਹ ਦੇਖ ਲਓ ਡਾਇਰੀਆਂ ਸਾਹਮਣੇ।" ਤੇ ਕਹਿੰਦੇ ਡਾਇਰੀਆਂ ਚੱਕ ਲਈਆਂ, ਕੱਢੀਆਂ, ਗਾਣਾ ਲੱਭਿਆ, ਲੱਭ ਕੇ ਉਹ ਗਾਣਾ ਸੁਣਾਇਆ ਤੇ ਬਾਅਦ ਚ ਉਸ ਬੰਦੇ ਨੂੰ ਕਹਿੰਦਾ, "ਕਿਵੇਂ ਬਾਈ, ਹੁਣ ਸੰਤੁਸ਼ਟ ਵਾਂ?" ਤੇ ਉਸ ਬੰਦੇ ਨੇ ਕਹਿੰਦੇ ਹੱਥ ਜੋੜੇ, ਕਹਿੰਦਾ, "ਬਾਈ ਜੀ, ਮੰਨ ਗਏ ਤੁਹਾਨੂੰ, ਇਹ ਹੁੰਦਾ ਕਲਾਕਾਰ।" ਤੇ ਚਮਕੀਲਾ ਕਹਿੰਦਾ, ਅਸੀਂ ਹੈਗੇ ਕਲਾਕਾਰ ਆ, ਜੇ ਤੁਹਾਨੂੰ ਨਹੀਂ ਖੁਸ਼ ਕਰ ਸਕੇ, ਜੇ ਤੁਹਾਡੀ ਡਿਮਾਂਡ ਨਹੀਂ ਪੂਰੀ ਕਰ ਸਕੇ, ਅਸੀਂ 4500-4500 ਰੁਪਈਆ ਲੈਣਾ ਹੁੰਦਾ, ਜੇ ਇੰਨੇ ਪੈਸੇ ਲਾ ਕੇ ਵੀ ਤੁਹਾਨੂੰ ਅਸੀਂ ਸੰਤੁਸ਼ਟ ਹੀ ਨਾ ਕਰ ਸਕੇ ਆਪਣੇ ਗੀਤਾਂ ਨਾਲ, ਆਪਣੀ ਕਲਾ ਨਾਲ, ਤੇ ਫਿਰ ਸਾਡੀ ਕਲਾਕਾਰੀ ਦਾ ਫਾਇਦਾ ਕੀ ਆ? ਅੱਜ ਕੋਈ ਕਲਾਕਾਰ ਨਹੀਂ ਇਦਾਂ ਦਾ ਹੋਣਾ ਜਿੱਦਾਂ ਦਾ ਚਮਕੀਲਾ ਸੀ। ਤੇ ਉਹ ਗੀਤ ਸੁਣਾਉਣ ਤੋਂ ਬਾਅਦ ਉਸ ਬੰਦੇ ਨੇ ਬਹੁਤ ਪ੍ਰਸ਼ੰਸਾ ਕੀਤੀ ਅਮਰ ਸਿੰਘ ਚਮਕੀਲੇ ਦੀ। ਤੁਹਾਨੂੰ ਦੋਸਤੋ ਵੀਡੀਓ ਕਿਵੇਂ ਲੱਗੀ, ਜਰੂਰ ਦੱਸਿਓ। ਧੰਨਵਾਦ।